ਤੋ ਨਾਮ ਜਦੋਂ ਮਨ ਵਿੱਚ ਵਸਦਾ ਹੈ ਜਾਂ ਗੁਰਬਾਣੀ ਦਾ ਸ਼ਬਦ, ਪਹਿਲਾਂ ਮਨ ਠੀਕ ਕਰਨਾ ਚਾਹੀਦਾ। ਹੁਣ ਤਨ ਹੈ, ਇਹਦਾ ਇਲਾਜ ਕਰਾ, ਜਵਾਬ ਹੋ ਗਿਆ, ਬੰਦਾ ਮ੍ਰਿਤੂ ਹੋ ਗਿਆ, ਸੰਸਕਾਰ ਹੋ ਗਿਆ। ਹੁਣ ਜਿਹੜਾ ਮਨ ਰੋਗੀ ਹੈ, ਇਹ ਰੂਹ ਦੇ ਨਾਲ ਜਾਏਗਾ। ਮਨ ਰੋਗੀ ਹੋਣ ਕਰਕੇ ਲੱਖ 84 ਜੂਨਾਂ ਵਿੱਚ ਧੱਕੇ ਖਾਂਦਾ ਫਿਰਦਾ ਅਰਬਾਂ ਖਰਬਾਂ ਸਾਲ। ਤੋ ਤਨ ਨਾਲੋਂ ਮਨ ਦਾ ਇਲਾਜ ਬਹੁਤ ਜ਼ਰੂਰੀ ਹੈ। ਹੁਣ ਤਨ ਦਾ ਇਲਾਜ ਤੇ ਵੱਡੇ ਵੱਡੇ ਹਸਪਤਾਲ, ਡਾਕਟਰ ਹਨ, ਬੜੀਆਂ ਉਹਨਾਂ ਮਿਹਨਤਾਂ ਕੀਤੀਆਂ ਹੁੰਦੀਆਂ, ਬੜੀਆਂ ਕਿਤਾਬਾਂ ਪੜ੍ਹੀਆਂ ਹੁੰਦੀਆਂ, ਪਰ ਮਨ ਕਰਕੇ ਡਾਕਟਰ ਵੀ ਬਿਮਾਰ ਹੁੰਦੇ। ਜੇ ਮਨ ਕਰਕੇ ਡਾਕਟਰ ਬਿਮਾਰ ਨਾ ਹੋਣ, ਉਹਨਾਂ ਨੂੰ ਵੀ ਬਿਮਾਰੀਆਂ ਲੱਗ ਜਾਂਦੀਆਂ, ਉਹ ਕਿਸੇ ਹੋਰ ਡਾਕਟਰ ਕੋਲ ਜਾਂਦੇ ਨੇ, ਕਈ ਦੇਖੇ। ਸੋ ਮਨ ਦਾ ਇਲਾਜ ਕੀ ਹੈ? ਵਾਹਿਗੁਰੂ ਦਾ ਸਿਮਰਨ, ਗੁਰਬਾਣੀ ਦਾ ਪਾਠ, ਸਵੇਰੇ ਠੰਡੇ ਪਾਣੀ ਨਾਲ ਨਹਾਉਣਾ। ਤਦੇ ਇਉਂ ਦੱਸਿਆ ਹੈ, ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ।
ਹਾਂਜੀ, ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰ ਸੁਆਮੀ ਨੂੰ, ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਸੁਆਮੀ ਨੂੰ ਸਿਮਰੋ ਸਿਮਰ ਸਿਮਰ ਸੁਖ ਪਾਵੋ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਲ ਕਲੇਸ਼ ਤਨ ਮਾਹਿ ਮਿਟਾਓ, ਤਨ ਸਰੀਰ ਨੂੰ ਕਹਿੰਦੇ। ਕਲਾ ਤੇ ਕਲੇਸ਼ ਮਨਾਂ ਵਿੱਚ ਵਸਿਆ ਹੋਇਆ ਹੈ। ਉਹੋ ਜਿਹੇ ਫੁਰਨੇ, ਉਹੋ ਜਿਹਾ ਸੁਭਾਅ, ਉਹੋ ਜਿਹੇ ਖਿਆਲ। ਸਿਮਰਨ ਹੁੰਦਾ ਦੋ ਕਿਸਮ ਦਾ। ਇੱਕ ਤਾਂ ਬਾਹਰ ਮੁਖੀ ਹੈ, ਵਾਹਿਗੁਰੂ ਵਾਹਿਗੁਰੂ ਕਰਦੇ ਸਭ ਸੁਣਦੇ ਨੇ, ਵਾਹਿਗੁਰੂ ਬੋਲਿਆ ਜਾ ਰਿਹਾ। ਇੱਕ ਅੰਤਰਮੁਖੀ ਚੁੱਪ, ਕੇਵਲ ਖਿਆਲ ਕੰਮ ਕਰਦਾ ਹੈ। ਇਹ ਕਰਦੇ ਕਰਦੇ ਅੱਗੇ ਧਿਆਨ ਸ਼ਕਤੀ ਦੇ ਬਲ ਨਾਲ ਰੋਟੀ ਖਾਂਦੇ, ਪਾਣੀ ਪੀਂਦੇ, ਸੁੱਤੇ ਜਾਗਦੇ, ਉੱਠੇ ਪੈਰ ਹੀ ਹੋਈ ਜਾਏਗਾ। ਕੋਲ ਬੈਠੇ ਨੂੰ ਪਤਾ ਨਹੀਂ ਲੱਗਦਾ ਕਿ ਸਿਮਰਨ ਹੋ ਰਿਹਾ ਹੈ। ਇਹ ਸਿੱਧ ਹੋਇਆ ਕਿ ਦੋ ਕਿਸਮ ਦਾ ਹੈ, ਇੱਕ ਬਾਹਰ ਮੁਖੀ ਹੈ, ਇੱਕ ਅੰਤਰਮੁਖੀ ਹੈ। ਦੂਸਰਾ ਹੁੰਦਾ ਕਹਿੰਦੇ ਪਿੱਤ, ਸੁਣਦੇ ਪਿੱਤ, ਸੇ ਪਿੱਤ, ਜਿੰਨੀ ਹਰ ਧਿਆਇਆ। ਇੱਕ ਵਾਰੀ ਬੋਲਣਾ, ਦੂਜੀ ਵਾਰੀ ਦੂਸਰੇ ਬੋਲਣਾ, ਸੁਣਨਾ, ਫਿਰ ਬੋਲਣਾ, ਇਸ ਤਰੀਕੇ ਸੇ। ਤੋ ਇਹ ਮਨ ਜਿਹੜਾ ਹੈ, ਇਹ ਜਦੋਂ ਸਾਫ਼ ਹੁੰਦਾ ਹੈ, ਸ਼ਾਂਤ ਹੋ ਜਾਂਦਾ, ਇਹਦੀਆਂ ਭਟਕਣਾ, ਭੈੜੇ ਖਿਆਲ, ਮਾੜੇ ਫੁਰਨੇ ਸਭ ਖਤਮ ਹੋ ਜਾਂਦੇ। ਇਹ ਸ਼ਾਂਤ ਚਿੱਤ, ਨਾ ਸੰਸਾਰ ਤੋਂ ਜਾਣਾ, ਨਾ ਆਉਣਾ, ਨਾ ਜੰਮਣਾ, ਨਾ ਮਰਨਾ, ਨਾ ਲੈਣਾ, ਨਾ ਦੇਣਾ, ਨਾ ਘਾਟਾ, ਨਾ ਨਫਾ, ਨਾ ਦੁਸ਼ਮਣ, ਨਾ ਮਿੱਤਰ, ਨਾ ਆਪਣਾ, ਨਾ ਬੇਗਾਨਾ, ਇੱਕ ਟਕ ਇੱਕ ਰਸ ਅੱਠੇ ਪਹਿਰ। ਉਸ ਲਈ ਵਿੱਚ ਲੀਨ ਹੋ ਜਾਂਦਾ ਹੈ ਜਿਹਦੇ ਤੋਂ ਵਿਛੜਿਆ ਹੋਇਆ ਹੈ, ਪਰਮ ਸੁਖੀ ਹੋ ਜਾਂਦਾ ਹੈ। ਇਸ ਸੁੱਖ ਨੂੰ ਲੱਭਣ ਵਾਸਤੇ ਬੜੇ ਬੜੇ ਯਤਨ ਕੀਤੇ ਗਏ। ਦੇਵਰਾਜ ਇੰਦਰ ਸਵਰਗਾਂ ਦਾ ਰਾਜਾ ਆਪਣੇ ਬ੍ਰਿਹਸਪਤ ਗੁਰੂ ਨੂੰ ਕਹਿੰਦਾ ਹੈ, ਮਹਾਰਾਜ, ਕੋਈ ਵੀ ਕਿਸੇ ਦਾ ਗੁਰੂ ਨੂੰ ਸਤਿਕਾਰ ਨਾਲ ਹੀ ਬੋਲਣਾ ਚਾਹੀਦਾ। ਬੱਚੇ ਨੇ ਮਾਸਟਰ ਨੂੰ ਗੁਰੂ ਜੀ ਕਹਿੰਦੇ ਨੇ। ਦੇਖੋ ਮੇਰੇ ਕੋਲ ਸੋਨੇ ਦੀ ਸਵਰਗ ਹੈ ਔਰ ਕੋਈ ਇਹੋ ਜਿਹਾ ਸੁੱਖ ਬਾਕੀ ਨਹੀਂ ਹੈ ਜਿਹੜਾ ਮੇਰੇ ਕੋਲ ਨਹੀਂ, ਪਰ ਮੈਂ ਮਨ ਕਰਕੇ ਦੁਖੀ ਹਾਂ। ਕੋਈ ਸੁੱਖ ਨਹੀਂ, ਕੋਈ ਚੈਨ ਨਹੀਂ, ਕੋਈ ਸ਼ਾਂਤੀ ਨਹੀਂ। ਇਤਨੀ ਭਟਕਣਾ ਲੱਗੀ ਜੀ ਕਰਦਾ ਮਰ ਹੀ ਜਾਵਾਂ। ਮਰਿਆ ਵੀ ਨਹੀਂ ਜਾਂਦਾ, ਰੂਹ ਦੀ ਮੌਤ ਵੀ ਨਹੀਂ ਹੁੰਦੀ, ਸਰੀਰ ਤਾਂ ਛੱਡ ਆਇਆ ਸੰਸਾਰ ਵਿੱਚ। ਤੋ ਕਿਰਪਾ ਕਰਕੇ ਇਹ ਜਿਹੀ ਕੋਈ ਜੁਗਤੀ ਦੱਸੋ ਚਿੱਤ ਸ਼ਾਂਤ ਹੋ ਜਾਏ, ਕੋਈ ਇਹੋ ਜਿਹਾ ਖਿਆਲ ਨਾ ਆਵੇ। ਉਹ ਕਹਿੰਦੇ ਦੇਵ ਇੰਦਰ ਮਾਤ ਲੋਕ ਵਿੱਚ ਜਾ, ਉੱਥੇ ਚਾਰ ਮਹਾਤਮਾ ਬੈਠੇ ਨੇ, ਬੜੇ ਬੜੇ ਮਹਾਂਪੁਰਸ਼, ਮਹਾਨ ਪੁਰਸ਼। ਪੁਰਸ਼ ਤਾਂ ਸਾਰੇ ਹੀ ਨੇ, ਉਹ ਮਹਾਨ ਪੁਰਸ਼ ਹਨ। ਸਨਕ ਸਨੰਦਨ ਸਨਾਤਨ ਔਰ ਸੰਤ ਕੁਮਾਰ, ਉਹਨਾਂ ਕੋਲ ਜਾਈ, ਉਹ ਤੇਰਾ ਸ਼ੰਕਾ ਦੂਰ ਕਰਨਗੇ, ਤੈਨੂੰ ਰਸਤਾ ਦੱਸ ਦੇਣਗੇ। ਜਿਸ ਰਸਤੇ ਦਾ ਜਿਹਨੂੰ ਪਤਾ ਹੀ ਨਹੀਂ ਉਹ ਦੱਸੇਗਾ ਕਿਵੇਂ? ਪਰ ਇੱਕ ਗੱਲ ਕਰੀ, ਖਾਲੀ ਨਾ ਜਾਈ। ਮਾਤ ਲੋਕ ਦੀ ਮਰਿਆਦਾ ਹੈ, ਗੁਰੂ ਕੋਲ ਜਾਓ, ਸੰਤਾਂ ਕੋਲ ਜਾਓ, ਕੁਛ ਨਾ ਕੁਛ ਲੈ ਕੇ ਜਾਓ। ਤੋ ਲੈ ਕੇ ਜਾਈ ਜੋ ਵੀ ਕੁਛ ਤੇਰੇ ਕੋਲ ਹੈ, ਭਾਵੇਂ ਦਾਤਣ ਹੀ ਲੈ ਜਾ। ਦੂਸਰੀ ਚਾਰ ਫਲ ਸਵਰਗ ਦੇ ਬੜੇ ਅੱਛੇ ਅੱਛੇ ਉਹ ਲੈ ਲਏ। ਉਹ ਨੇਤਰ ਮੂੰਦ ਕੇ ਬੈਠੇ ਨੇ ਸਮਾਧੀਆਂ 'ਚ, ਅੱਗੇ ਰੱਖ ਦਿੱਤੇ। ਹੁਣ ਇੱਕ ਦੇ ਅੱਖਾਂ ਖੁੱਲੀਆਂ, ਉਹਨੇ ਫਿਰ ਬੰਦ ਕਰ ਲਈਆਂ, ਉਹਨੇ ਇੱਕ ਚੁੱਕ ਲਿਆ। ਝਾੜੀਆਂ ਦੇ ਓਹਲੇ ਬੈਠ ਗਏ, ਕੋਈ ਗੱਲ ਚਲਾਉਣਗੇ, ਉੱਠਣਗੇ, ਫਿਰ ਮੈਂ ਆਪਣੀ ਬੇਨਤੀ ਕਰੂੰ। ਤੇ ਜਦੋਂ ਉੱਠੇ ਉਸ ਸਮਾਧੀਆਂ ਤੋਂ, ਸਮਾਧੀ 6 ਕਿਸਮ ਦੀ ਹੁੰਦੀ ਹੈ। ਇੱਕ ਤਾਂ ਸਮਾਧੀ ਪਤਾ ਲੱਗਦਾ ਹੈ ਕੌਣ ਆਇਆ ਕੌਣ ਨਹੀਂ ਆਇਆ, ਉਹ ਵੀ ਹੈ। ਇੱਕ ਪਤਾ ਲੱਗਦਾ ਹੀ ਨਹੀਂ ਹੈ, ਭਾਵੇਂ ਹਰਨ ਖਹਿ ਖਹਿ ਲੰਘੀ ਜਾ। ਤੋ ਉਹਨਾਂ ਨੇ ਜਿਹੜੇ ਮੁਖੀ ਸਨ, ਵੱਡੇ ਸਨ, ਉਹ ਕਹਿਣ ਲੱਗੇ ਦੇਖੋ ਮੇਰੀਆਂ ਅੱਖਾਂ ਖੁੱਲੀਆਂ ਸੀ, ਇੱਥੇ ਚਾਰ ਫਲ ਪਏ ਸੀ ਬੜੇ ਅੱਛੇ, ਇੱਕ ਕੌਣ ਲੈ ਗਿਆ? ਉਹ ਕਹਿੰਦੇ ਅਸੀਂ ਤਾਂ ਚੁੱਕਿਆ ਨਹੀਂ, ਸਾਡੇ ਵਿੱਚ ਤਾਂ ਕੋਈ ਚੋਰੀ ਕਰਨ ਵਾਲਾ ਹੈ ਨਹੀਂ। ਉਹ ਕਹਿੰਦੇ ਦੱਸੋ ਇਸ ਦਾ ਕੀ ਸਬੂਤ ਹੈ ਕਿ ਤੁਸੀਂ ਨਹੀਂ ਚੁੱਕਿਆ? ਇਹ ਕਹਿੰਦਾ ਮਹਾਰਾਜ ਦੇਖੋ ਜੀ, ਮੈਂ ਫਲ ਚੁੱਕਿਆ ਹੋਵੇ, ਮੇਰਾ ਸਰੀਰ ਬਹੁਤ ਮੋਟਾ ਹੋ ਜਾਏ, ਤੁਰਿਆ ਨਾ ਜਾਏ, ਇਹ ਮੈਨੂੰ ਪਾਪ ਲੱਗੇ, ਇਹ ਦੋਸ਼ ਲੱਗੇ, ਉਹ ਮੈਨੂੰ ਆਤਮ ਆਨੰਦ ਭੁੱਲ ਜਾਏ, ਠੀਕ ਹੈ। ਦੂਜਾ ਕਹਿੰਦਾ ਮਹਾਰਾਜ ਜੇ ਮੈਂ ਚੁੱਕਿਆ ਹੋਵੇ, ਰੱਬ ਮੈਨੂੰ ਇਹ ਸਜ਼ਾ ਦੇਵੇ ਕਿ ਮੈਂ ਇਸ ਧਰਤੀ ਦਾ ਚੱਕਰਵਰਤੀ ਬਾਦਸ਼ਾਹ ਬਣ ਜਾਵਾਂ। ਜਿਹਨੂੰ ਰੱਬ ਸਜ਼ਾ ਦੇਵੇ ਉਹਨੂੰ ਬਾਦਸ਼ਾਹ ਬਣਾ ਦਿੰਦਾ ਹੈ। ਤਦੇ ਹੀ ਬਾਣੀ ਵਿੱਚ ਦੱਸਿਆ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਇਤਨਾ ਦੁਖੀ ਹੁੰਦਾ ਹੈ ਕੋਈ ਸੋਚ ਵੀ ਨਹੀਂ ਸਕਦਾ। ਅੱਗੇ ਹੋਰ ਦੁੱਖ ਛੇੜ ਲੈਂਦੇ ਨੇ ਪਾਪ ਕਰ ਕਰਕੇ, ਉਸ ਸ਼ਕਤੀ ਦੀ ਗਲਤ ਵਰਤੋਂ ਕਰਦੇ। ਕੋਈ ਵਿਰਲਾ ਹੀ ਰਾਜਾ ਹੈ ਰਾਜੇ ਜਨਕ ਵਾਲਾ ਵਰਗਾ ਜਿਹੜਾ ਪਬਲਿਕ ਦਾ ਭਲਾ ਕਰਦਾ, ਨਹੀਂ ਤੇ ਦੁੱਖ ਛੇੜ ਪੈਂਦੇ ਨੇ।
ਰਾਜੇ ਨਾ ਕੀਏ ਪਿੜ ਮਰੇ ਫਿਰ ਜੂਨੀ ਪਾਏ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਇਹ ਰਾਜੇ ਨੇ, ਬਿਨਾਂ ਸਿੰਘਾਂ ਤੋਂ ਲੜੀ ਜਾਂਦੇ ਨੇ, ਫਿਰ ਜੂਨਾਂ ਵਿੱਚ ਜਾਂਦੇ ਨੇ, ਸ਼ਾਂਤੀ ਕਿਤੇ ਹੈ ਨਹੀਂ। ਉਹ ਕਹਿੰਦਾ ਹੈ ਮੈਂ ਹਿੰਦੁਸਤਾਨ ਦਾ ਚੱਕਰਵਰਤੀ ਰਾਜਾ ਬਣ ਜਾਵਾਂ, ਰੱਬ ਮੈਨੂੰ ਸਜ਼ਾ ਦੇਵੇ। ਠੀਕ। ਤੀਸਰੇ ਨੂੰ ਕਹਿੰਦੇ ਤੁਸੀਂ ਤਾਂ ਨਹੀਂ ਚੁੱਕਿਆ? ਕਹਿੰਦੇ ਨਹੀਂ। ਹਾਂ, ਜੇ ਮੈਂ ਚੁੱਕਿਆ ਹੋਵੇ ਮੈਨੂੰ ਆਤਮਾਨੰਦ ਭੁੱਲ ਜਾਏ, ਮੈਨੂੰ ਰੱਬ ਇਹ ਜਿਹੀ ਥਾਂ ਦਾ ਪੁਜਾਰੀ ਬਣਾਵੇ, ਮੰਦਰ ਦੀ ਪੂਜਾ ਖਾਵਾਂ, ਨਰਕ ਵਿੱਚ ਜਾਵਾਂ। ਠੀਕ ਹੈ। ਕਹਿੰਦੇ ਕਿਸੇ ਤੁਸੀਂ ਤਾਂ ਨਹੀਂ ਆਸੇ ਪਾਸੇ ਕੀਤਾ, ਤੁਸੀਂ ਵੀ ਤਾਂ ਦੱਸੋ। ਹਾਂ, ਕਹਿੰਦੇ ਠੀਕ ਜੀ, ਮੈਂ ਇਹ ਫਲ ਚੁੱਕਿਆ ਹੋਵੇ, ਖਾਧਾ ਹੋਵੇ, ਮੈਂ ਤਾਂ ਹੱਥ ਵੀ ਨਹੀਂ ਲਾਇਆ, ਮੇਰੇ ਮਨ ਦੀ ਸ਼ਾਂਤੀ ਖਤਮ ਹੋ ਜਾਏ, ਆਤਮਨੰਦ ਭੁੱਲ ਜਾਏ। ਆਤਮਨੰਦ ਕਿਸੇ ਲੱਖਾਂ ਕਰੋੜਾਂ ਚੋਂ ਇੱਕ ਨੂੰ ਹੁੰਦਾ, ਸਭ ਨੂੰ ਨਹੀਂ ਹੁੰਦਾ। ਇਤਨੇ ਸੰਤ ਨਹੀਂ ਹਨ ਦੁਨੀਆ ਵਿੱਚ ਜਿਤਨੇ ਆਪਾਂ ਸਮਝਦੇ, ਵਿਰਲਾ ਹੀ ਕੋਈ ਹੈ ਮਹਾਤਮਾ ਮਹਾਂਪੁਰਸ਼। ਬਾਕੀ ਠੀਕ ਹੈ, ਕੋਈ ਪਹਿਲੀ ਚ ਹੈ, ਕੋਈ ਦੂਜੀ ਚ, ਜਿਵੇਂ ਲੱਗੇ ਹੋਏ। ਜਿਹਦੀ ਕਈ ਕਈ ਜਨਮ ਦੀ ਕਮਾਈ ਹੈ ਉਹ ਲੱਖਾਂ ਕਰੋੜਾਂ ਚੋਂ ਇੱਕ ਹੈ। ਕੋਟਨ ਮੇ ਕਉ ਨਾਰਾਇਣ ਜੇ ਜੀ, ਜਿਹਦੇ ਪ੍ਰਾਣਾਂ ਵਿੱਚ ਰੱਬ ਵਸਿਆ ਹੋਇਆ ਉਹ ਕੋਈ ਵਿਰਲਾ ਹੀ ਹੈ। ਉਹ ਕਹਿੰਦੇ ਮੈਨੂੰ ਆਤਮਨੰਦ ਭੁੱਲ ਜਾਏ, ਰੱਬ ਮੈਨੂੰ ਇਹ ਸਜ਼ਾ ਦੇਵੇ ਜਿਹੜੀ ਹਾਲਤ ਅੱਜ ਇੰਦਰ ਦੀ ਹੈ, ਸਵਰਗਾਂ ਦਾ ਦੇਵਰਾਜ ਇੰਦਰ, ਉਹ ਸਵਰਗਾਂ ਦੀ ਪਦਵੀ ਮੈਨੂੰ ਮਿਲੇ, ਇੰਨਾ ਦੁਖੀ ਹੋਵਾਂ ਜਿੰਨਾ ਅੱਜ ਇੰਦਰ ਦੁਖੀ ਹੈ। ਹੁਣ ਇੰਦਰ ਸਾਹਮਣੇ ਆ ਗਿਆ, ਮਹਾਰਾਜ ਮੈਂ ਇਹ ਸਵਾਲ ਪੁੱਛਣ ਵਾਸਤੇ ਹੀ ਸਵਰਗ ਵਿੱਚੋਂ ਆਇਆ ਸੀ ਕਿ ਮੈਂ ਦੁਖੀ ਕਿਉਂ ਹਾਂ। ਮੈਨੂੰ ਹੁਣ ਸਮਝ ਪਈ ਹੈ ਕਿ ਸਭ ਤੋਂ ਵੱਡਾ ਸੁੱਖ ਮਨ ਦੀ ਸ਼ਾਂਤੀ ਹੈ, ਮਨ ਦੀ ਇਕਾਗਰਤਾ ਹੈ, ਪਰ ਮਨ ਮੈਲਾ ਟਿਕਦਾ ਨਹੀਂ। ਇਹ ਸ਼ੁੱਧ ਕਿਵੇਂ ਹੋਵੇ, ਇਕਾਗਰ ਕਿਵੇਂ ਹੋਵੇ, ਆਤਮ ਆਨੰਦ ਕਿਵੇਂ ਮਿਲੇ ਔਰ ਪਰਮ ਸ਼ਾਂਤੀ ਕਿਵੇਂ ਮਿਲੇ? ਉਹ ਕਹਿੰਦੇ ਦੇਵਰਾਜ, ਇਹ ਗੱਲਾਂ ਬਾਤਾਂ ਨਾਲ ਚੀਜ਼ਾਂ ਨਹੀਂ ਮਿਲਦੀਆਂ, ਸੇਵਾ ਕਰਨੀ ਪੈਂਦੀ ਹੈ। ਹਾਂ, ਕਹਿੰਦੇ ਦੱਸੋ। ਇੱਕ ਹੋਰ ਰਿਖੀ ਸਨ, ਜੰਗਲ 'ਚ ਰਹਿੰਦੇ ਹੁੰਦੇ ਸਨ ਇਕੱਲੇ ਹੀ, ਉਹਨਾਂ ਦਾ ਵੀ ਨਾਮ ਵੇਦਾਂ ਵਿੱਚ ਆਉਂਦਾ। ਕਹਿੰਦੇ ਉਹਨਾਂ ਕੋਲ ਚਲਾ ਜਾ, ਬੜੇ ਸ਼ਾਂਤ ਚਿੱਤ ਮਹਾਤਮਾ ਹਨ। ਤਾਂ ਉੱਥੇ ਗਿਆ, ਬੇਨਤੀ ਕੀਤੀ, ਮਹਾਰਾਜ ਮੈਨੂੰ ਕੁਛ ਨਹੀਂ ਚਾਹੀਦਾ, ਸੋਨਾ ਚਾਂਦੀ ਸਵਾਰੀ ਕੁਛ ਨਹੀਂ, ਮੈਂ ਦੇਵਰਾਜ ਇੰਦਰ ਹਾਂ, ਪਰ ਤੁਹਾਡੇ ਸਾਹਮਣੇ ਕੱਖ ਨਹੀਂ, ਕੁਛ ਨਹੀਂ ਹਾਂ ਮੈਂ, ਮੈਨੂੰ ਮੁਰਦਾ ਹੀ ਸਮਝੋ। ਤਾਂ ਮੈਂ ਆਤਮਨੰਦ ਸੁੱਖ ਲੈਣ ਵਾਸਤੇ ਤੁਹਾਡੇ ਕੋਲ ਆਇਆ, ਕੋਈ ਤਰੀਕਾ ਦੱਸੋ। ਉਹ ਕਹਿੰਦੇ ਇੰਦਰ ਜੀ 100 ਸਾਲ ਲੱਕੜਾਂ ਢੋ ਲੰਗਰ ਦੀਆਂ, ਠੰਡੇ ਪਾਣੀ ਨਾਲ ਨਹਾਇਆ ਕਰ, ਰੱਬ ਦਾ ਭਜਨ ਕਰਿਆ ਕਰ। 100 ਸਾਲ ਉਸ ਮਹਾਤਮਾ ਦੇ ਇੰਦਰ ਨੇ ਲੱਕੜਾਂ ਢੋਈਆਂ, ਉਹਨਾਂ ਦੇ ਜੋ ਭੋਜਨ ਚੱਲਦਾ ਸੀ ਉੱਥੇ ਸੇਵਾ ਕੀਤੀ, ਝਾੜੂ ਲਾਏ, ਫਿਰ ਸਵਰਗ ਨੂੰ ਉਡਾਰੀ ਮਾਰੀ। ਫਿਰ ਬੜਾ ਸ਼ਾਂਤ ਚਿੱਤ, ਬੜਾ ਭਜਨ ਕਰਨ ਲੱਗ ਗਿਆ। ਇਸ ਕਰਕੇ ਇਹ ਚਿੱਤ ਜਿਹੜਾ ਹੈ ਬਿਨਾਂ ਨਾਮ ਤੋਂ, ਬਿਨਾਂ ਸਿਮਰਨ ਤੋਂ, ਇੱਥੇ ਇੱਕ ਸਵਾਲ ਹੋ ਸਕਦਾ, ਜੇ ਅਸੀਂ ਸਿਮਰਨ ਨਾ ਕਰੀਏ ਕੀ ਹੋਏਗਾ? ਬੰਦਾ ਮਰਨਾ ਤਾਂ ਸਭ ਨਹੀਂ। ਜਦੋਂ ਸਰੀਰ ਛੱਡੇਗਾ, ਜਿਵੇਂ ਭੱਠੀ ਵਿੱਚ ਦਾਣੇ, ਇਉਂ ਸੜਦੀ ਬਲਦੀ ਰਹਿੰਦੀ ਹੈ ਰੂਹ। ਕਲ ਮੈਂ ਪ੍ਰੇਤ ਜਿਨੀ ਨਾਮ ਨਾ ਪਛਾਤਾ, ਪ੍ਰੇਤ ਦੀ ਜੂਨ ਮਿਲ ਜਾਏਗੀ, ਪ੍ਰੇਤ ਪਿੰਜਰ ਮੈਂ ਦੁੱਖ ਘਨੇਰੇ। ਕਦੀ ਉਧਰ ਤੁਰਿਆ ਫਿਰੇਗਾ, ਕਦੀ ਉਧਰ, ਕਦੀ ਡੰਗਰਾਂ ਦਾ ਖੂਨ ਚੂਸੇਗਾ, ਕਦੀ ਵਿਸ਼ਟਾ ਖਾਏਗਾ, ਕਦੀ ਕੋਲੇ ਚੂਸੇਗਾ। ਆਈਆਂ ਜਿਹੀਆਂ ਇਹਨਾਂ ਦੀਆਂ ਖੁਰਾਕਾਂ ਨੇ। ਸੂਈ ਦੇ ਨੱਕੇ ਜਿੰਨਾ ਮੂੰਹ ਹੁੰਦਾ, 1.25 ਮਣ ਦੀ ਭੁੱਖ ਰੱਜਦੇ ਹੀ ਨਹੀਂ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਲੋਕ ਕਿਆ ਪਰਲੋਕ ਵਿੱਚ ਵੀ ਸ਼ਾਂਤੀ ਨਹੀਂ। ਸਾਰੇ ਆਪਣੀ ਵਾਰੀ ਬੋਲਿਆ ਕਰੋ। ਮਨ ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਮਨ ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਮਨ ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ।
ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ।
ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ।
ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ, ਸ਼ਾਂਤ ਨ ਹੋਵੇ।
ਮਨ ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਮਨ ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਮਨ ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾਂ ਹਰਿ ਨਾਮ ਦੇ।
ਮਨ ਸ਼ਾਂਤ ਨ ਹੋਵੇ ਜੀ ਬਿਨਾ ਹਰ ਨਾਮ ਦੇ, ਸ਼ਾਂਤ ਨ ਹੋਵੇ ਜੀ ਬਿਨਾ ਹਰ ਨਾਮ ਦੇ।
ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹੀ ਵਿਸੂਰੇ। ਸੋ ਪ੍ਰਭ ਚਿਤ ਨ ਆਵਈ ਵਿਸਟਾ ਕੇ, ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਧ ਮਨ। ਬਿਨ ਹਰ ਨਾਮ ਨ ਸ਼ਾਂਤ ਹੋਏ ਕਿਤ ਬਿਧ ਮਨ। ਇਹੋ ਜਿਹੀਆਂ ਸੁੰਦਰ ਸੇਜਾਂ ਹੋਣ ਹੋਰ ਕਿਸੇ ਕੋਲ ਹੋਣ ਹੀ ਨਾ। ਸੁੰਦਰ ਸੇਜ, ਅਨੇਕ ਸੁੱਖ, ਹਜ਼ਾਰਾਂ ਸੁੱਖ ਦੇ ਸਾਧਨ ਜੁਟਾਏ ਹੋਣ, ਇੰਨੇ ਸੁੱਖ ਇਸ ਧਰਤੀ ਤੇ ਕਿਸੇ ਕੋਲ ਹੋਣ ਹੀ ਨਾ। ਲਾਏ ਮੋਤੀ ਹੀਰੇ, ਘਰ ਵਿੱਚ ਜਿੱਥੇ ਰਹਿੰਦਾ ਹੈ ਹੀਰੇ ਮੋਤੀ ਜੜੇ ਹੋਣ ਅਰਬਾਂ ਖਰਬਾਂ ਦੇ, ਇੰਨੇ ਕਿਸੇ ਕੋਲ ਹੋਣ ਹੀ ਨਾ। ਮਨ ਇੱਛੇ ਸੁੱਖ ਮਾਣਦਾ, ਜਿਸ ਸੁੱਖ ਦਾ ਜੀ ਕਰੇ ਜ਼ਬਾਨ ਤੋਂ ਕੱਢੇ ਉਹ ਚੀਜ਼ ਹਾਜ਼ਰ। ਕਿਛ ਨਾਹਿ ਵਸੂਰੇ, ਸੋਚ ਵੀ ਨਾ ਸਕੇ ਕਿ ਆ ਚੀਜ਼ ਮੈਨੂੰ ਮਿਲਣੀ ਹੈ ਜਾਂ ਨਹੀਂ, ਕੋਈ ਚੋਰਾ ਨਹੀਂ। ਮਨ ਦੀ ਹਾਲਤ ਕੀ ਹੈ? ਸਵਾਹ ਭੱਠੀ ਚ ਦਾਣਾ। ਬਿਨ ਹਰ ਨਾਮ ਨ ਸ਼ਾਂਤ, ਚਿੱਤ ਇਤਨਾ ਭਟਕਦਾ ਹੈ, ਇਤਨਾ ਦੁਖੀ ਹੈ ਅੰਦਰੋਂ, ਮਾਨੋ ਸੱਪ ਦੇ ਸਿਰ ਵਿੱਚ ਜ਼ਹਿਰ। ਸੱਪ ਦੇ ਸਿਰ ਵਿੱਚ ਜ਼ਹਿਰ ਜਦੋਂ ਵੱਧ ਜਾਏ, ਕੀੜੇ ਚੁੱਕ ਚੁੱਕ ਸਿਰੀ ਧਰਤੀ ਤੇ ਮਾਰੇਗਾ, ਦਰਖਤਾਂ ਨੂੰ ਮਾਰੇਗਾ, ਜੇ ਬੰਦਾ ਨਾ ਲੱਭੇਗਾ ਉਂਝ ਹੀ ਡੰਗ ਮਾਰੀ ਜਾਏਗਾ ਜੜੀਆਂ ਬੂਟੀਆਂ ਨੂੰ, ਕਿਸ ਦਾ ਮੇਰੀ ਜ਼ਹਿਰ ਘਟੇ, ਮੈਨੂੰ ਕੋਈ ਸ਼ਾਂਤੀ ਮਿਲੇ। ਜਿਹਨੇ ਡੰਗ ਮਾਰੇਗਾ ਜ਼ਹਿਰ ਘਟੇਗੀ, ਜਾਂ ਲੱਭੇਗਾ ਵੀ ਕਿਤੇ ਕੋਈ ਚੰਦਨ ਦਾ ਦਰਖਤ ਮਿਲ ਜਾਏ ਉਹਨੂੰ ਲਿਪਟ ਜਾਵਾਂ, ਮੈਨੂੰ ਕੋਈ ਸ਼ਾਂਤੀ ਮਿਲੇ। ਅੰਦਰੋਂ ਇਤਨਾ ਦੁਖੀ, ਦੇਖਣ ਕਿ ਕਿੱਡਾ ਡੱਬੀਆਂ ਖੜੱਬੀਆਂ ਵਾਲਾ ਸੋਹਣਾ ਸੱਪ।
ਸੋ ਬਿਨ ਹਰ ਨਾਮ ਨਾ ਸ਼ਾਂਤ ਹੋਏ ਕਿਤ ਬਿਧ ਮਨ ਧੀਰੇ, ਧੀਰਜ ਨਹੀਂ ਆਉਂਦੀ, ਸਿਮਰਨ ਨਹੀਂ ਕੀਤਾ। ਇਉਂ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਜਿਨ੍ਹਾਂ ਜਿਨ੍ਹਾਂ ਨੇ ਸਿਮਰਨ ਕੀਤਾ ਇਉਂ ਦੁਖੀ ਹਨ, ਹੋਏ ਹਨ, ਹੋ ਰਹੇ ਹਨ, ਅੱਗੋਂ ਨੂੰ ਹੁੰਦੇ ਰਹਿਣਗੇ।